ਆਰਥਿਕ ਤੰਗੀ ਤੋਂ ਬਚਾਉਣਾ ਹੈ ਤਾਂ ਸਾਰੇ ਦੇਸ਼ਾਂ ਨਾਲ ਮਿਲ ਕੇ ਨਵੇਂ ਵਪਾਰ ਕਾਨੂੰਨ ਬਣਾਏ ਜਾਣ, ਜਿਸ ਨਾਲ ਸਭ ਕੁਝ ਸਹੀ ਤਰੀਕੇ ਨਾਲ ਚੱਲ ਸਕੇ। ਇਸ ਲਈ 26 ਸਤੰਬਰ 1999 ਨੂੰ G7 ਸਮਿਤੀ ਬੈਠਕ ਵਿੱਚ G20 group ਬਣਾਇਆ ਜਾਂਦਾ ਹੈ। G20 ਵਿੱਚ ਕਿੰਨਾਂ ਦੇਸ਼ਾਂ ਨੂੰ ਰੱਖਿਆ ਗਿਆ? G7 ਵਾਲੇ ਦੇਸ਼ ਤਾਂ ਇਸ ਗਰੁੱਪ ਵਿੱਚ ਹੋਣਗੇ ਹੀ, ਕਿਉਂਕਿ G20 ਬਣਾਈ ਹੀ ਉਹਨਾਂ ਨੇ ਹੈ। ਫੇਰ ਵੇਖਿਆ ਗਿਆ ਕਿ ਸਭ ਤੋਂ ਜ਼ਿਆਦਾ ਆਰਥਿਕ ਤੌਰ ਤੇ ਕਿਹੜੇ ਦੇਸ਼ ਮਜ਼ਬੂਤ ਨੇ। ਇਹਨਾਂ ਸ਼ਰਤਾਂ ਨੂੰ ਪੂਰਾ ਕਰਕੇ G20 ਵਿੱਚ 19 ਦੇਸ਼ ਅਤੇ ਇੱਕ ਯੂਰਪੀਅਨ ਯੂਨੀਅਨ ਸ਼ਾਮਲ ਕੀਤੀ ਗਈ। G20 ਵਿੱਚ ਸ਼ਾਮਲ ਦੇਸ਼ ਨੇ Argentina, UK, Brazil, Canada, USA, Italy, France, Germany, Indonesia, South Africa, Japan, Mexico, Saudi Arabia, Turkey, South Korea, Australia, Russia, China, India ਅਤੇ 20 ਨੰਬਰ ਤੇ ਸਾਰੇ ਯੂਰੋਪੀਅਨ ਦੇਸ਼ਾਂ ਵੱਲੋਂ ਯੂਰੋਪੀਅਨ ਯੂਨੀਅਨ।